ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਅੱਜ ਦੀ ਕਹਾਣੀ ਵਧੀਆ ਲੱਗੇਗੀ। ਆਓ ਸ਼ੁਰੂ ਕਰਦੇ ਹਾਂ। ਫੁੱਲਾਂ ਨਾਲ ਸਜੀ ਕਾਰ ਇੱਕ ਵੱਡੇ ਸਾਰੇ ਘਰ ਦੇ ਕਾਲੇ ਰੰਗ ਦੇ ਦਰਵਾਜ਼ੇ ਮੂਹਰੇ ਰੁਕੀ। ਬਹੁਤ ਸਾਰੀਆਂ ਔਰਤਾਂ ਸੋਹਣੀਆਂ ਲਿਸ਼ਕਵੀਆਂ ਪੁਸ਼ਾਕਾਂ 'ਚ ਸਜੀਆਂ ਜਿਵੇਂ ਨਵੀਂ ਬਹੂ ਦੀ ਬੇਸਬਰੀ ਨਾਲ ਉਡੀਕ ਕਰ ਰਹੀਆਂ ਸਨ। ਸਤੰਬਰ ਦੀ ਚਿਪਚਿਪੀ ਜਿਹੀ ਗਰਮੀ ਤੇ ਸ਼ਾਮ ਦਾ ਹੁਮਸ ਭਰਿਆ ਵੇਲਾ, ਉੱਪਰੋਂ ਦਸ ਕਿਲੋ ਦੇ ਭਾਰੀ ਲਹਿੰਗੇ ਤੇ ਗਹਿਣਿਆਂ ਨਾਲ ਲੱਦੀ ਸੰਜਮ ਨੇ ਗੱਡੀ ਦੇ ਅੰਦਰੋਂ ਹੀ ਸਭ ਨੂੰ ਤੱਕਿਆ। ਦੋ ਕੁ ਮਜਾਜਣ ਜਿਹੀਆਂ ਕੁੜੀਆਂ ਅੱਗੇ ਆਈਆਂ। ਸੰਜਮ ਨੂੰ ਗੱਡੀ 'ਚੋਂ ਬਾਹਰ ਉਤਾਰਿਆ। ਪਿੱਛੇ ਉਹਦੇ ਵਿਚੋਲਨ ਤੇ ਉਸਦੀ ਨਿਮਾਣੀ ਜਿਹੀ ਭਰਜਾਈ ਉਸ ਨੂੰ ਸਹਾਰਾ ਦੇਣ ਲਈ ਖੜੀਆਂ ਸੀ। ਉਸ ਦੇ ਨਾਲ ਖੜੇ ਗੁਰਵੰਤ ਨੂੰ ਕਈ ਤੀਵੀਆਂ ਟਿੱਚਰਾਂ ਕਰ ਕਰ ਛੇੜ ਰਹੀਆਂ ਸੀ। ਪਾਣੀ ਵਾਰਨ ਦੀ ਰਸਮ ਖਤਮ ਹੋਈ। ਸੰਜਮ ਨੂੰ ਇੱਕ ਕਮਰੇ ਵਿੱਚ ਬਿਠਾਇਆ ਗਿਆ। ਗਰਮੀ ਨਾਲ ਉਸ ਦਾ ਬੁਰਾ ਹਾਲ ਸੀ। ਫੇਰ ਤੋਂ ਕਿੰਨੀਆਂ ਹੀ ਰਸਮਾਂ ਸ਼ੁਰੂ ਹੋ ਗਈਆਂ। ਰਾਤ ਪੈਂਦੇ ਪੈਂਦੇ ਵਿਆਹ ਦੇ ਸਾਰੇ ਕਾਰ ਵਿਹਾਰ ਪੂਰੇ ਹੋਏ। ਬਾਹਰ ਉੱਚੀ ਆਵਾਜ਼ ਵਿੱਚ ਵੱਜ ਰਹੇ ਅੱਜ-ਕੱਲ੍ਹ ਦੇ ਗੀਤਾਂ ਤੇ ਸਾਰੇ ਨੱਚ ਟੱਪ ਰਹੇ ਸਨ। ਅੱਧੇ ਸ਼ਰਾਬੀ ਜਿਹੇ ਬੰਦੇ ਆਪਣੀਆਂ ਹੀ ਧੁਨਾਂ ਤੇ ਆਪਣਾ ਮਨ ਪਰਚਾਵੇ ਕਰਦੇ ਪਏ ਸੀ। ਇੱਕ ਪਾਸੇ ਔਰਤਾਂ ਦੀ ਟੋਲੀ ਲੱਗੀ ਹੋਈ ਸੀ। ਕਿਸੇ ਨੇ ਅੰਦਰ ਬੈਠੇ ਸੰਜਮ ਨੂੰ ਵੀ ਬਾਹਰ ਨੱਚਣ ਲਈ ਬੁਲਾ ਲਿਆ। ਉਹ ਸ਼ਰਮਾਉਂਦੀ ਜਿਹੀ ਇਕੱਠੀ ਹੋਈ ਜਾਵੇ, ਪਰ ਤੀਵੀਆਂ ਨੇ ਉਦੋਂ ਤੱਕ ਖਹਿੜਾ ਨਹੀਂ ਛੱਡਿਆ ਜਦੋਂ ਤੱਕ ਉਹਨੇ ਦੋ ਤਿੰਨ ਗੇੜੇ ਨਹੀਂ ਦਿੱਤੇ। ਉਹ ਤਾਂ ਸਭ ਵਿੱਚ ਗੁਰਮਤ ਨੂੰ ਲੱਭ ਰਹੀ ਸੀ। ਇੱਕ ਪਾਸੇ ਡਹੇ ਪਏ ਮੰਜੇ ਤੇ ਬੈਠਾ ਉਹ ਦਿਸਿਆ। ਹੱਥ ਵਿੱਚ ਉਹਦੇ ਸ਼ਰਾਬ ਦੀ ਬੋਤਲ, ਬੇਸੁਰਤ ਜਿਹਾ ਹੋਇਆ ਪਿਆ ਸੀ। ਉਹਨੂੰ ਕੋਈ ਹੋਸ਼ ਨਹੀਂ ਸੀ ਕਿ ਉਸਦੀ ਨਵੀਂ ਵਿਆਹੀ ਲਾੜੀ ਕਿੱਥੇ ਹੈ। ਦੂਸਰਾ ਦਿਨ ਵੀ ਵਿਆਹ ਦੀਆਂ ਰਸਮਾਂ ਨਿਭਾਉਂਦਿਆਂ ਬੀਤ ਗਿਆ। ਸ਼ਾਮ ਨੂੰ ਉਹਦੀ ਜਠਾਣੀ ਨੇ ਉਹਨੂੰ ਇੱਕ ਕਮਰੇ ਵਿੱਚ ਬਿਠਾਉਂਦਿਆਂ ਕਿਹਾ, ਲੈ ਨੀ ਸਹੇਲੀਏ, ਇਹ ਹੈ ਤੇਰਾ ਕਮਰਾ, ਅੱਜ ਤੋਂ ਤੂੰ ਇਸ ਕਮਰੇ ਦੀ ਮਾਲਕਣ ਆ। ਜਠਾਣੀ ਸੋਹਣਾ ਜਿਹਾ ਹੱਸੀ। ਕਮਰਾ ਬਹੁਤ ਸਲੀਕੇ ਨਾਲ ਸਜਾਇਆ ਹੋਇਆ ਸੀ। ਹਰ ਚੀਜ਼ ਆਪਣੇ ਥਾਂ ਟਿਕਾਣੇ ਰੱਖੀ ਹੋਈ ਸੀ। ਉਹਨੂੰ ਕਮਰੇ ਨਾਲ ਅਪਣੱਤ ਜਿਹੀ ਪੈਦਾ ਹੋਈ। ਬੈੱਡ ਦੇ ਨਾਲ ਪਈ ਮੇਜ਼ ਤੇ ਇੱਕ ਜੱਗ ਪਿਆ ਸੀ, ਕੋਲ ਇੱਕ ਗਲਾਸ ਪਿਆ ਸੀ, ਉਹਦੇ ਹੇਠਾਂ ਕਿਤਾਬਾਂ ਦਾ ਢੇਰ ਪਿਆ ਸੀ। ਰਾਤ ਦੇ ਬਾਰਾਂ ਵਜੇ ਕਮਰੇ ਦਾ ਦਰਵਾਜ਼ਾ ਤੜਾਕ ਕਰਕੇ ਖੁੱਲ੍ਹਿਆ। ਸਾਹਮਣੇ ਸ਼ਰਾਬ ਦੇ ਨਸ਼ੇ ਵਿੱਚ ਝੂਲਦਾ ਗੁਰਵੱਤਾ ਖੜਾ ਹੋਇਆ ਸੀ। ਉਹ ਇੱਕਦਮ ਸਹਿਮ ਗਈ, ਫਿਰ ਆਪਣੇ ਆਪ ਨੂੰ ਸੰਭਾਲਿਆ। ਆਉਂਦੇ ਹੀ ਉਸਨੇ ਉਹਦੇ ਨਾਲ ਜ਼ਬਰਦਸਤੀ ਸ਼ੁਰੂ ਕਰ ਦਿੱਤੀ। ਉਹ ਮਿੰਨਤਾਂ ਕਰਦੀ ਰਹੀ, ਆਪਾਂ ਇੱਕ ਦੂਜੇ ਨੂੰ ਸਮਝ ਤਾਂ ਲਈਏ, ਗੱਲਾਂ ਕਰ ਲਈਏ, ਇਹ ਸਭ ਕੁਝ ਤਾਂ ਫੇਰ ਵੀ ਹੋ ਸਕਦਾ। ਪਰ ਨਸ਼ੇ ਵਿੱਚ ਧੁੱਤ ਉਹਨੇ ਕੋਈ ਗੱਲ ਨਾ ਸੁਣੀ। ਕੁਝ ਸਮੇਂ ਬਾਅਦ ਗੁਰਵਤ ਦੀ ਪਿੱਠ ਉਹਦੇ ਵੱਲ ਸੀ। ਉਹ ਉਹਦੀ ਪਿੱਠ ਨੂੰ ਦੇਖ ਰਹੀ ਸੀ, ਕਦੇ ਛੱਤ ਤੇ ਚੱਲ ਰਹੇ ਪੱਖੇ ਵੱਲ। ਉਹਨੂੰ ਹੋਰ ਰਾਤ ਲੰਘਾਉਣੀ ਔਖੀ ਹੋ ਗਈ ਸੀ। ਸਵੇਰੇ ਪੰਜ ਵਜੇ ਉਹਦੀ ਜਾਗ ਖੁੱਲੀ। ਉਹਨੇ ਸੁਭਾਇਕ ਆਪਣਾ ਹੱਥ ਗੁਰਵਤ ਵੱਲ ਵਧਾਇਆ, ਪਰ ਬਿਸਤਰ ਖਾਲੀ ਸੀ। ਸਾਹਮਣੇ ਬੂਹਾ ਵੀ ਭੇੜਿਆ ਹੋਇਆ ਸੀ। ਉਹਨੇ ਅੰਦਾਜ਼ਾ ਲਗਾਇਆ, ਸ਼ਹਿਰ 'ਚ ਰਹਿੰਦੇ ਨੇ, ਸੈਰ ਕਰਨ ਗਿਆ ਹੋਵੇਗਾ।
ਉਹਨੂੰ ਗੁਰਵਤ ਦੀ ਰਾਤ ਵਾਲੀ ਹਰਕਤ ਤੇ ਗੁੱਸਾ ਜਿਹਾ ਆਇਆ। ਫਿਰ ਸੋਚਿਆ, ਪੀਤੀ ਖਾਧੀ 'ਚ ਬੰਦੇ ਤੋਂ ਗਲਤੀ ਹੋ ਜਾਂਦੀ ਆ। ਉਹਨੇ ਮੇਜ਼ ਤੇ ਪਏ ਜੱਗ 'ਚੋਂ ਪਾਣੀ ਦੇ ਗਲਾਸ ਭਰਿਆ ਤੇ ਪੀ ਲਿਆ। ਸੂਰਜ ਦਾ ਮੱਧਮ ਜਿਹਾ ਚਾਨਣ ਖਿੜਕੀ ਦੀ ਝੀਤ ਵਿੱਚ ਦੀ ਅੰਦਰ ਆਉਣ ਲੱਗਾ। ਛੇ ਵੱਜ ਚੁੱਕੇ ਸੀ। ਨਾ ਗੁਰਵਤ ਦਾ ਕੋਈ ਅਤਾ ਪਤਾ ਸੀ, ਨਾ ਹੀ ਘਰ ਦਾ ਕੋਈ ਹੋਰ ਜੀਅ ਵੀ ਅੰਦਰ ਆਇਆ। ਉਹ ਨਵੀਂ ਵਿਆਹੀ ਹੋਣ ਕਰਕੇ ਬਾਹਰ ਵੀ ਨਹੀਂ ਸੀ ਜਾ ਸਕਦੀ। ਥੋੜੇ ਸਮੇਂ ਬਾਅਦ ਸਰੀਰ ਤੋਂ ਪੂਰੀ ਜਰਵਾਈ ਪਈ ਉਹਦੀ ਸੱਸ ਅੰਦਰ ਆਈ। ਉਸ ਦਾ ਜੀ ਕੀਤਾ ਉਹਨੂੰ ਗੁਰਵਤ ਬਾਰੇ ਪੁੱਛੇ। ਉਹਦੇ ਪੁੱਛਣ ਤੋਂ ਪਹਿਲਾਂ ਹੀ ਉਹ ਬੋਲ ਪਈ, ਧੀਏ, ਵੰਤ ਤਾਂ ਸਵੇਰੇ ਚਾਰ ਵਜੇ ਹੀ ਸ਼ਹਿਰ ਨੂੰ ਵਾਪਸ ਮੁੜ ਗਿਆ। ਵਿਆਹ ਕਰਕੇ ਹਫ਼ਤੇ ਦੀ ਛੁੱਟੀ ਲਈਆਂ ਸੀ। ਬੈਂਕ ਦੀ ਨੌਕਰੀ ਆ, ਡਿਊਟੀ ਤੇ ਜਾਣਾ ਵੀ ਜ਼ਰੂਰੀ ਆ। ਪਰ ਉਹ ਮੈਨੂੰ ਦੱਸ ਕੇ ਕਿਉਂ ਨਹੀਂ ਗਏ? ਇੰਨੀ ਕੁ ਗੱਲ ਉਹਦੇ ਜ਼ੁਬਾਨ ਤੇ ਆਉਂਦੇ ਆਉਂਦੇ ਰੁਕ ਗਈ। ਉਹਦੀ ਸੱਸ ਪਹਿਲਾਂ ਹੀ ਬੋਲ ਪਈ, ਕੋਈ ਨਹੀਂ, ਆਜੂਗਾ ਅਗਲੇ ਹਫ਼ਤੇ ਤੱਕ। ਇੰਨਾ ਕਹਿੰਦਿਆਂ ਉਹ ਬਾਹਰ ਨਿਕਲ ਗਈ। ਸੰਜਮ ਉੱਥੇ ਬੈਠੀ ਖੁਦ ਨੂੰ ਅੰਦਰੋਂ ਤੇ ਬਾਹਰੋਂ ਸੰਭਾਲਣ ਦੀ ਕੋਸ਼ਿਸ਼ ਕਰ ਰਹੀ ਸੀ। ਉਹਨੂੰ ਗੁਰਵਤ ਦੀਆਂ ਵਿਆਹ ਤੋਂ ਪਹਿਲਾਂ ਬੋਲੀਆਂ ਮਿੱਠੀਆਂ ਗੱਲਾਂ ਯਾਦ ਆ ਰਹੀਆਂ ਸੀ। ਤੂੰ ਨਾ ਸੂਟ ਤੇ ਜੋੜੇ ਜੁੱਤੀਆਂ ਵਧੀਆ ਲਵੀਂ, ਇੰਨੇ ਵੱਡੇ ਸ਼ਹਿਰ 'ਚ ਪੇਂਡੂ ਬਣ ਕੇ ਨਹੀਂ ਰਹਿਣਾ। ਤੇ ਸੱਚੀ ਉਸਨੇ ਆਪਣੇ ਮਾਪਿਆਂ ਦੀ ਹੈਸੀਅਤ ਤੋਂ ਵੱਧ ਕੇ ਸੂਟਾਂ ਤੇ ਜੋੜੇ ਜੁੱਤੀਆਂ ਤੇ ਪੈਸਾ ਲਾਇਆ ਸੀ ਤਾਂ ਕਿ ਗੁਰਵਤ ਦੇ ਨਾਲ ਚੱਲਦੀ ਹੋਈ ਜੱਚ ਜਾਵੇ। ਉਹ ਸਧਾਰਨ ਜਿਹੀ ਨੈਣ ਨਕਸ਼ ਵਾਲੀ ਕੁੜੀ ਸੀ, ਪਰ ਗੁਰਵਤ ਗੁੰਦਵੇਂ ਜਿਹੇ ਸਰੀਰ ਦਾ ਉੱਚਾ ਲੰਮਾ ਕੱਦ ਤੇ ਆਕਰਸ਼ਕ ਸ਼ਖਸੀਅਤ ਵਾਲਾ ਮੁੰਡਾ ਸੀ। ਵਿਆਹ ਵਾਲੇ ਦਿਨ ਵੀ ਪਿੰਡ 'ਚ ਉਹਨੂੰ ਸ਼ਗਨ ਪਾਉਣ ਆਈ ਇੱਕ ਤੀਵੀਂ ਨੇ ਉਹਦੀ ਸੱਸ ਦੇ ਕੰਨ ਵਿੱਚ ਕਿਹਾ ਸੀ, ਭੈਣੇ, ਮੁੰਡਾ ਤਾਂ ਤੇਰਾ ਕਿੰਨਾ ਫੱਬਦਾ ਆ, ਬਹੂ ਤਾਂ ਉਹਦੇ ਮੇਚ ਦੀ ਲਿਆ ਦਿੰਦੀ, ਇਹਦਾ ਤਾਂ ਰੰਗ ਪੱਕਾ ਜਿਹਾ ਆ। ਉਹ ਗੱਲ ਉਸ ਨੂੰ ਬੜੀ ਚੁਭੀ ਸੀ, ਪਰ ਚੁੱਪ ਰਹੀ। ਹਫ਼ਤਾ ਭਰ ਉਹ ਪਿੰਡ 'ਚੋਂ ਆਉਂਦੀਆਂ ਤੀਵੀਆਂ ਤੇ ਸਹੁਰੇ ਪਰਿਵਾਰ ਦੇ ਜੀਆਂ ਨਾਲ ਰਚਣ ਮਿਚਣ ਦਾ ਯਤਨ ਕਰਦੀ ਰਹੀ। ਇੱਕ ਦਿਨ ਸ਼ਾਮ ਸਹੁਰੇ ਘਰ ਲੱਗੇ ਲੈਂਡਲਾਈਨ ਫੋਨ ਤੇ ਗੁਰਵਤ ਦਾ ਫੋਨ ਆਇਆ। ਉਹਦੀ ਸੱਸ ਨੇ ਗੱਲ ਕਰਕੇ ਫੋਨ ਉਸ ਨੂੰ ਫੜਾ ਦਿੱਤਾ। ਉਸ ਦਿਨ ਉਹਨੇ ਜੀ ਭਰ ਕੇ ਉਹਦੇ ਨਾਲ ਗਿਲੇ ਸ਼ਿਕਵੇ ਕੀਤੇ। ਗੁਰਵਤ ਨੇ ਵੀ ਉਹਦੇ ਦਿਲ ਨੂੰ ਧਰਵਾਸ ਦਿੰਦਿਆਂ ਕਿਹਾ ਕਿ ਉਹ ਛੇਤੀ ਆ ਕੇ ਉਹਨੂੰ ਆਪਣੇ ਨਾਲ ਲੈ ਜਾਵੇਗਾ। ਇੱਕ ਹਫ਼ਤਾ ਫੇਰ ਲੰਘ ਗਿਆ। ਕਰਵਾ ਚੌਥ ਦਾ ਦਿਨ ਸੀ। ਉਹ ਵਿਹੜੇ ਵਿੱਚ ਝਾੜੂ ਫੇਰ ਰਹੀ ਸੀ। ਅਚਾਨਕ ਇੱਕ ਕਾਰ ਦਰਵਾਜ਼ੇ ਤੇ ਆ ਕੇ ਰੁਕੀ। ਸਾਹਮਣੇ ਮੂੰਗੀਆ ਰੰਗੀ ਪੱਗ ਬੰਨ੍ਹੀ ਗੁਰਵਤ ਦਰਵਾਜ਼ਾ ਲੰਘ ਆਇਆ ਸੀ। ਖੁਸ਼ੀ ਦੇ ਮਾਰੇ ਉਸਦੇ ਹੰਝੂ ਵਹਿ ਤੁਰੇ। ਉਸ ਦਿਨ ਉਸ ਲਈ ਅੰਬਰ ਧਰਤੀ ਇੱਕ ਹੋ ਗਏ ਸੀ। ਕਿੰਨੀਆਂ ਸਾਰੀਆਂ ਗੱਲਾਂ ਸੀ ਉਹਦੇ ਅੰਦਰ ਜੋ ਉਸਨੇ ਆਪਣੇ ਘਰ ਵਾਲੀ ਨਾਲ ਕਰਨੀਆਂ ਸੀ। ਗੁਰਵਤ ਉਸਦੇ ਲਈ ਇੱਕ ਲਾਲ ਰੰਗ ਦਾ ਸੂਟ ਤੇ ਕੱਚ ਦੀਆਂ ਚੂੜੀਆਂ ਲੈ ਕੇ ਆਇਆ। ਉਹ ਖੁਸ਼ੀ ਵਿੱਚ ਬਾਵਰੀ ਜਿਹੀ ਹੋਈ ਫਿਰੇ। ਆਪਣੇ ਆਪ ਹੀ ਚੂੜੀਆਂ ਚੜਾਉਣ ਲੱਗੀ ਤੇ ਸੱਜੇ ਹੱਥ ਦੇ ਅੰਗੂਠੇ ਦੀ ਉੱਪਰਲੀ ਚਮੜੀ ਤੋਂ ਇੱਕ ਚੂੜੀ ਟੁੱਟਣ ਕਰਕੇ ਖੂਨ ਟਪ-ਟਪ ਪੈ ਰਿਹਾ ਸੀ। ਗੁਰਵਤ ਸਾਹਮਣੇ ਬੈਠਾ ਦੇਖਦਾ ਰਿਹਾ, ਪਰ ਇੱਕ ਵਾਰ ਉਸਨੇ ਨਹੀਂ ਪੁੱਛਿਆ ਕਿ ਉਸਦੇ ਕਿਵੇਂ ਲੱਗੀ, ਕਿੰਨਾ ਕੁ ਦਰਦ ਹੋ ਰਿਹਾ ਹੈ। ਦਰਦ ਸਹਿਣ ਕਰਨਾ ਬੜਾ ਔਖਾ ਸੀ, ਪਰ ਉਸਨੇ ਆਪ ਹੀ ਜੱਗ ਭਰ ਕੇ ਪਾਣੀ ਦਾ ਜ਼ਖਮ ਤੇ ਡੋਲ੍ਹਿਆ।
ਕਾਫੀ ਸਮੇਂ ਬਾਅਦ ਖੂਨ ਬੰਦ ਹੋਇਆ। ਉਦੋਂ ਉਹ ਉਹਨੂੰ ਬੜਾ ਨਿਰਦਈ ਜਿਹਾ ਲੱਗਿਆ। ਰਾਤ ਨੂੰ ਗੁਰਵਤ ਨੇ ਆਪਣਾ ਮੰਜਾ ਬਰਾਂਡੇ ਵਿੱਚ ਲਗਾ ਲਿਆ। ਉਹ ਆਪਣੇ ਕਮਰੇ ਵਿੱਚ ਬੈਠੀ ਉਹਨੂੰ ਉਡੀਕਦੀ ਰਹੀ। ਇੱਕ ਦੋ ਵਾਰ ਉਹ ਉਠਾਉਣ ਵੀ ਗਈ, ਪਰ ਉਸਨੇ ਝਿੜਕ ਕੇ ਉਹਨੂੰ ਭੇਜ ਦਿੱਤਾ। ਤੂੰ ਜਾ ਇੱਥੋਂ, ਮੈਂ ਇੱਥੇ ਹੀ ਸੌਣਾ ਹੈ, ਅੰਦਰ ਮੇਰਾ ਦਮ ਘੁੱਟਦਾ ਹੈ। ਕਿੰਨਾ ਔਖਾ ਸੀ ਉਹ ਸਮਾਂ ਉਸਦੇ ਲਈ। ਪੰਦਰਾਂ ਦਿਨਾਂ ਤੋਂ ਜਿਸ ਦੀ ਉਡੀਕ ਕਰ ਰਹੀ ਸੀ, ਉਹ ਇੰਜ ਕਰੇਗਾ ਉਹਨੂੰ ਉਮੀਦ ਨਹੀਂ ਸੀ। ਸਾਰੀ ਰਾਤ ਵਿਚਾਰਾਂ ਨਾਲ ਘੁਲਦੀ ਰਹੀ। ਸਵੇਰੇ ਲੱਗ ਰਿਹਾ ਸੀ ਜਿਵੇਂ ਉਹਦੇ ਸਿਰ ਵਿੱਚ ਨਾੜਾਂ ਦੀਆਂ ਗੰਢਾਂ ਵੱਜ ਗਈਆਂ ਸਨ। ਸਵੇਰੇ ਜਾਣ ਲੱਗਿਆ ਨਾ ਗੁਰਵਤ ਉਹਨੂੰ ਮਿਲ ਕੇ ਗਿਆ, ਨਾ ਦੱਸ ਕੇ ਗਿਆ। ਉਹਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਸ ਦਾ ਘਰ ਵਾਲਾ ਇਹ ਸਭ ਕਿਉਂ ਕਰ ਰਿਹਾ ਹੈ, ਅਖੀਰ ਉਸ ਦਾ ਕਸੂਰ ਕੀ ਸੀ। ਸਹੁਰਿਆਂ ਤੋਂ ਪੇਕੇ, ਪੇਕੇ ਤੋਂ ਸਹੁਰੇ ਆਉਂਦੇ ਜਾਂਦੇ ਉਹਦੀ ਜ਼ਿੰਦਗੀ ਬੀਤ ਰਹੀ ਸੀ। ਵਿਆਹ ਦੇ ਇੱਕ ਸਾਲ ਦੇ ਸਮੇਂ ਵਿੱਚ ਉਹ ਮਸਾਂ ਪੰਜ ਵਾਰ ਪਿੰਡ ਆਇਆ ਸੀ, ਉਹ ਵੀ ਇੱਕ ਰਾਤ ਲਈ। ਹੁਣ ਤਾਂ ਪਿੰਡ 'ਚੋਂ ਸਹੁਰੇ ਘਰ ਆਉਂਦੀਆਂ ਕੁਝ ਤੀਵੀਆਂ ਹਮਦਰਦੀ ਜਾਂ ਕਨਸੋਇਆ ਲੈਣ ਦੀਆਂ ਮਾਰੀਆਂ ਉਹਨੂੰ ਪੁੱਛਦੀਆਂ, ਕੁੜੇ ਵੰਤਾ ਤੇਰਾ ਮੋਹ ਨਹੀਂ ਕਰਦਾ ਕਿ ਕੋਈ ਗੱਲਬਾਤ ਹੈ ਵੀ ਕਿ ਨਹੀਂ ਤੁਹਾਡੇ ਵਿੱਚ? ਅੱਜ ਕੱਲ੍ਹ ਦੇ ਮੁੰਡੇ ਤਾਂ ਸਕਿੰਟ ਵੀ ਆਪਣੀ ਜਨਾਨੀ ਨੂੰ ਦੂਰ ਨਹੀਂ ਕਰਦੇ, ਪਰ ਤੇਰਾ ਘਰ ਵਾਲਾ ਤਾਂ ਤਕੜੇ ਸਬਰ ਵਾਲਾ ਏ, ਕਿ ਕੋਈ ਹੋਰ ਰੱਖੀ ਬੈਠਾ? ਉਹਨਾਂ ਦੀ ਆਖਰੀ ਗੱਲ ਨਾਲ ਉਹਦਾ ਸਾਰਾ ਸਰੀਰ ਕੰਬ ਜਾਂਦਾ ਸੀ। ਉਹ ਸੁਪਨੇ ਵਿੱਚ ਵੀ ਸੋਚ ਨਹੀਂ ਸਕਦੀ ਸੀ ਕਿ ਉਹਦੇ ਘਰ ਵਾਲੇ ਦੀ ਜ਼ਿੰਦਗੀ 'ਚ ਕੋਈ ਹੋਰ ਔਰਤ ਆਏਗੀ। ਪੇਕੇ ਪਿੰਡ ਵੀ ਕਿੰਨੀਆਂ ਹੀ ਗਮੀਆਂ ਸ਼ਾਦੀਆਂ ਤੇ ਉਹ ਇਕੱਲੀ ਹੀ ਜਾਂਦੀ ਰਹੀ ਸੀ। ਚਾਚੀਆਂ ਤਾਈਆਂ ਵੀ ਨਿਹੋਰੇ ਮਾਰਦੀਆਂ, ਟਿੱਚਰਾਂ ਕਰਦੀਆਂ, ਕੀ ਗੱਲ ਹਰ ਮੌਕੇ ਇਕੱਲੀ ਆ ਜਾਂਦੀ ਆ, ਪ੍ਰਾਹੁਣੇ ਨੂੰ ਨਹੀਂ ਲੈ ਕੇ ਆਈ? ਸਾਲ ਹੋ ਗਿਆ ਕਦੇ ਦੇਖਿਆ ਹੀ ਨਹੀਂ ਤੇਰੇ ਨਾਲ ਆਇਆ। ਉਹਦੇ ਕੋਲ ਕੋਈ ਸਟੀਕ ਜਵਾਬ ਨਾ ਹੁੰਦਾ, ਗੱਲੀਂ ਬਾਤੀਂ ਟਾਲ ਛੱਡਦੀ, ਪਰ ਉਹਨਾਂ ਦੀਆਂ ਗੱਲਾਂ ਉਹਦੇ ਸੂਲਾਂ ਵਾਂਗ ਚੁੱਭਦੀਆਂ। ਉਹਦੀ ਮਾਂ ਉਹਦੇ ਦੁੱਖ ਪੁੱਛਣ ਦੀ ਕੋਸ਼ਿਸ਼ ਕਰਦੀ, ਪਰ ਉਹ ਹੱਸ ਕੇ ਦਿਖਾ ਦਿੰਦੀ। ਗਰੀਬ ਮਾਂ-ਬਾਪ ਨੂੰ ਸਾਰਾ ਕੁਝ ਦੱਸ ਕੇ ਉਹ ਉਹਨਾਂ ਦੀਆਂ ਆਂਦਰਾਂ ਨਹੀਂ ਸਾੜਨਾ ਚਾਹੁੰਦੀ ਸੀ। ਬਾਪੂ ਦੀ ਉਹ ਲਾਡਲੀ ਧੀ ਸੀ, ਉਹਦੀ ਤਕਲੀਫ ਸੁਣ ਕੇ ਉਹਨੇ ਟੁੱਟ ਜਾਣਾ ਸੀ। ਡੇਢ ਸਾਲ ਬਾਅਦ ਇੱਕ ਦਿਨ ਸੱਸ ਨੇ ਗੁਰਵਤ ਨੂੰ ਖਰੀਆਂ ਖਰੀਆਂ ਸੁਣਾ ਕੇ ਕਿਹਾ ਸੀ ਕਿ ਇਹਨੂੰ ਆਪਣੇ ਨਾਲ ਲੈ ਕੇ ਜਾ, ਸਾਨੂੰ ਲੋਕਾਂ ਦੀਆਂ ਗੱਲਾਂ ਦਾ ਜਵਾਬ ਦੇਣਾ ਔਖਾ ਹੋਇਆ ਪਿਆ ਹੈ। ਨਾਲੇ ਭਾਈ ਤੂੰ ਵਿਆਹ ਕੇ ਲਿਆਇਆ ਆ, ਫਰਜ਼ ਤਾਂ ਨਿਭਾਉਣਾ ਪਊ। ਪਰ ਮਾਂ, ਉਹ ਕੁਝ ਬੋਲਦਾ ਬੋਲਦਾ ਰੁਕ ਗਿਆ। ਉਸ ਦਿਨ ਉਹ ਪਹਿਲੀ ਵਾਰ ਉਹਦੇ ਬਰਾਬਰ ਕਾਰ ਦੀ ਪਹਿਲੀ ਸੀਟ ਤੇ ਬੈਠ ਕੇ ਸ਼ਹਿਰ ਜਾ ਰਹੀ ਸੀ। ਉਹ ਬੜੀ ਖੁਸ਼ ਸੀ, ਉਮੀਦ ਵੀ ਸੀ ਕਿ ਇਕੱਠੇ ਰਹਾਂਗੇ ਤਾਂ ਆਪੇ ਸਭ ਕੁਝ ਠੀਕ ਹੋ ਜਾਊਗਾ। ਪਰ ਰਸਤੇ ਉਹਨਾਂ ਨੇ ਕੋਈ ਖਾਸ ਗੱਲਬਾਤ ਨਾ ਕੀਤੀ। ਚਾਰ ਘੰਟੇ ਦੇ ਲਗਾਤਾਰ ਸਫ਼ਰ ਬਾਅਦ ਗੁਰਵਤ ਨੇ ਕਾਰ ਇੱਕ ਆਲੀਸ਼ਾਨ ਕੋਠੀ ਅੱਗੇ ਖੜਾ ਦਿੱਤੀ। ਆਲੇ ਦੁਆਲੇ ਸੋਹਣੀਆਂ ਸੋਹਣੀਆਂ ਵੱਡੀਆਂ ਇਮਾਰਤਾਂ ਉਸਨੇ ਪਹਿਲੀ ਵਾਰ ਦੇਖੀਆਂ। ਦਰਖਤਾਂ ਨਾਲ ਭਰਿਆ ਆਲਾ ਦੁਆਲਾ ਬੜਾ ਸੋਹਣਾ ਲੱਗਿਆ। ਦਰਵਾਜ਼ੇ ਤੇ ਲੱਗਿਆ ਵੱਡਾ ਤਾਲਾ ਖੋਲ੍ਹ ਦੋਵੇਂ ਵਿਹੜੇ ਅੰਦਰ ਆ ਗਏ। ਅੰਦਰੋਂ ਉਹ ਘਰ ਬਹੁਤ ਸੋਹਣਾ ਬਣਿਆ ਹੋਇਆ ਸੀ। ਵੱਡੇ ਵੱਡੇ ਦੋ ਕਮਰੇ, ਖੁੱਲ੍ਹੀ ਰਸੋਈ, ਵੱਡਾ ਸਾਰਾ ਹਾਲ, ਜਿਸ ਵਿੱਚ ਇੱਕ ਪਾਸੇ ਸਲੀਕੇ ਨਾਲ ਸਜਾਇਆ ਸੋਫਾ ਸੈੱਟ, ਚਾਰ ਪੰਜ ਸੀਨਰੀਆਂ ਦੀਆਂ ਤਸਵੀਰਾਂ, ਕਰੀਮ ਤੇ ਮਹਿਰੂਨ ਰੰਗ ਦੇ ਪਰਦੇ ਸਭ ਕਿੰਨੇ ਸੋਹਣੇ ਲੱਗ ਰਹੇ ਸੀ। ਰਸੋਈ ਵਿੱਚ ਵੀ ਜ਼ਰੂਰਤ ਦੇ ਸਾਰੇ ਭਾਂਡੇ ਮੌਜੂਦ ਸਨ।
ਦਾਲਾਂ ਤੇ ਮਿਰਚ ਮਸਾਲੇ ਸਭ ਕੁਝ ਸੀ। ਉਹਨੇ ਪੂਰੇ ਘਰ ਨੂੰ ਚੰਗੀ ਤਰ੍ਹਾਂ ਦੇਖਿਆ। ਅਲਮਾਰੀ ਵਿੱਚ ਪਏ ਗੁਰਵਤ ਦੇ ਕੱਪੜੇ ਇੰਜ ਲੱਗਦਾ ਸੀ ਜਿਵੇਂ ਕਿਸੇ ਸੁਚੱਜੀ ਔਰਤ ਨੇ ਸਜਾ ਕੇ ਰੱਖੇ ਹੋਣ। ਲੋੜ ਮੁਤਾਬਿਕ ਗਰਮੀ ਸਰਦੀ ਵਾਲੇ ਬਿਸਤਰੇ ਵੀ ਇੱਕ ਦੂਸਰੀ ਅਲਮਾਰੀ ਵਿੱਚ ਸਾਂਭੇ ਪਏ ਸੀ। ਘਰ ਦੀ ਦੁੱਧ ਚਿੱਟੀ ਫਰਸ਼ ਚਕਾਚਕ ਲੱਗ ਰਹੀ ਸੀ। ਡਰਾਇੰਗ ਰੂਮ ਵਿੱਚ ਲੱਗਿਆ ਵੱਡਾ ਸਾਰਾ ਟੀਵੀ ਉਹਨੇ ਪਹਿਲੀ ਵਾਰ ਦੇਖਿਆ ਸੀ। ਉਹ ਬਹੁਤ ਖੁਸ਼ ਸੀ। ਅੱਜ ਗੁਰਵਤ ਉਹਨੂੰ ਘਰ ਛੱਡ ਕੇ ਆਪਣੀ ਡਿਊਟੀ ਤੇ ਚਲਾ ਗਿਆ। ਉਂਝ ਵੀ ਉਹ ਸਵੇਰੇ ਚਾਰ ਵਜੇ ਦੇ ਚੱਲੇ ਸੀ, ਨੌਂ ਵਜੇ ਤੱਕ ਉਹ ਪਹੁੰਚ ਗਿਆ ਸੀ। ਉਹਨੇ ਵੀ ਨਹਾ ਧੋ ਕੇ ਆਪਣੇ ਲਈ ਖਾਣਾ ਬਣਾਇਆ ਤੇ ਖਾ ਕੇ ਥੋੜਾ ਆਰਾਮ ਕਰਨ ਲੱਗੀ। ਗੁਰਵੰਤ ਨੇ ਪਹਿਲਾਂ ਹੀ ਬੋਲ ਦਿੱਤਾ ਸੀ ਕਿ ਉਹ ਬਾਹਰੋਂ ਖਾ ਲਵੇਗਾ। ਆਰਾਮ ਕਰਕੇ ਜਦੋਂ ਉਹ ਉੱਠੀ ਤਾਂ ਸ਼ਾਮ ਦੇ ਚਾਰ ਵੱਜ ਗਏ ਸੀ। ਕਿੰਨੇ ਸਕੂਨ ਦੀ ਨੀਂਦ ਸੋਈ ਸੀ ਅੱਜ ਉਹ। ਆਪਣੇ ਲਈ ਚਾਹ ਬਣਾਈ ਤੇ ਟੀਵੀ ਦੇਖਣ ਲੱਗੀ। ਸ਼ਾਮ ਦੇ ਖਾਣੇ ਲਈ ਦਾਲ ਧਰ ਲਈ, ਆਟਾ ਗੁੰਨ ਕੇ ਰੱਖ ਦਿੱਤਾ। ਅੱਠ ਵੱਜ ਗਏ ਪਰ ਗੁਰਵੰਤ ਅਜੇ ਵੀ ਨਹੀਂ ਸੀ ਆਇਆ। ਉਹਨੂੰ ਅਜੀਬ ਬੇਚੈਨੀ ਹੋ ਰਹੀ ਸੀ। ਬੈਂਕ ਤਾਂ ਛੇਤੀ ਬੰਦ ਹੋ ਜਾਂਦੇ ਨੇ, ਫਿਰ ਵੀ ਉਹ ਇੰਨੀ ਦੇਰ ਕਿਉਂ ਕਰ ਰਿਹਾ ਸੀ? ਇੰਨੇ ਵੱਡੇ ਘਰ ਵਿੱਚ ਉਹ ਇਕੱਲੀ ਸੀ, ਅੰਦਰੋਂ ਕੁੰਡੀ ਮਾਰ ਰੱਖੀ ਸੀ ਉਹਨੇ। ਰੋਟੀ ਵੀ ਬਣਾ ਕੇ ਰੱਖ ਦਿੱਤੀ, ਸੋਚਿਆ ਸੀ ਇਕੱਠੇ ਖਾਵਾਂਗੇ, ਪਰ ਇੰਨੀ ਦੇਰ ਕਿੱਥੇ ਹੋ ਸਕਦੀ ਆ? ਬੁਰੇ ਖਿਆਲ ਆਉਣ ਲੱਗੇ। ਉਹ ਮਨ ਹੀ ਮਨ ਪਾਠ ਕਰਨ ਲੱਗੀ। ਘੜੀ ਤੇ ਧਿਆਨ ਗਿਆ, ਦਸ ਵੱਜ ਕੇ ਚਾਲੀ ਮਿੰਟ ਹੋ ਗਏ ਸੀ। ਉਹਨੂੰ ਜ਼ੋਰਾਂ ਦੀ ਭੁੱਖ ਲੱਗੀ ਹੋਈ ਸੀ, ਪਰ ਕੱਲਿਆਂ ਖਾਣ ਦਾ ਮਨ ਨਾ ਕੀਤਾ। ਘਬਰਾਹਟ ਨਾਲ ਉਹਦਾ ਸਰੀਰ ਕੰਬ ਰਿਹਾ ਸੀ। ਉਹਨੇ ਧੱਕੇ ਨਾਲ ਇੱਕ ਰੋਟੀ ਅੰਦਰ ਸੁੱਟੀ। ਹਰ ਬੁਰਕੀ ਮੂੰਹ 'ਚ ਫੁੱਲ ਰਹੀ ਸੀ। ਹੰਝੂ ਵੀ ਤਿਪ ਤਿਪ ਵਗਣ ਲੱਗੇ। ਪੂਰੇ ਘਰ ਦੇ ਬੱਲਬ ਜਗਾ ਲਏ। ਕਿੰਨੇ ਵਾਰ ਵਿਹੜੇ ਵਿੱਚ ਆ ਕੇ ਬਾਹਰ ਦੇਖ ਕੇ ਮੁੜ ਗਈ। ਬਾਹਰ ਗਲੀ ਵਿੱਚ ਸਟਰੀਟ ਲਾਈਟਾਂ ਦਾ ਮੱਧਮ ਜਿਹਾ ਚਾਨਣ ਸੀ, ਪਰ ਕੋਈ ਜੀਅ ਵੀ ਨਹੀਂ ਦਿਖ ਰਿਹਾ ਸੀ। ਸੋਫੇ ਤੇ ਲੇਟਿਆਂ ਜਕੋ ਤਕੀ ਵਿੱਚ ਉਹਦੀ ਅੱਖ ਲੱਗ ਗਈ। ਇੱਕ ਵਜੇ ਬੂਹੇ ਤੇ ਠਕ ਠਕ ਦੀ ਆਵਾਜ਼ ਪਈ। ਉਹ ਘਬਰਾ ਕੇ ਉੱਠੀ, ਡਰ ਗਈ ਵੀ ਕੋਈ ਹੋਰ ਨਾ ਹੋਵੇ। ਜਾਲੀ ਵਾਲੇ ਦਰਵਾਜ਼ੇ ਵਿੱਚ ਦੀ ਦੇਖਿਆ, ਸਾਹਮਣੇ ਗੁਰਵਤ ਖੜਾ ਸੀ। ਉਹਦੇ ਸਾਹ ਵਿੱਚ ਸਾਹ ਆਇਆ। ਉਹਨੇ ਦਬਾ ਦਬ ਦਰਵਾਜ਼ਾ ਖੋਲ੍ਹਿਆ। ਗੁਰਵਤ ਸ਼ਰਾਬ ਦੇ ਨਸ਼ੇ ਵਿੱਚ ਰੱਜਿਆ ਹੋਇਆ ਉਹਨੂੰ ਇੱਕ ਪਾਸੇ ਧੱਕ ਕੇ ਸਿੱਧਾ ਕਮਰੇ ਵਿੱਚ ਚਲਾ ਗਿਆ ਤੇ ਅੰਦਰੋਂ ਕੁੰਡੀ ਲਗਾ ਲਈ। ਉਹ ਕਿੰਨੀ ਦੇਰ ਤੱਕ ਦਰਵਾਜ਼ਾ ਖੜਕਾਉਂਦੀ ਰਹੀ, ਪਰ ਸਭ ਵਿਅਰਥ। ਉਹ ਥੱਕ ਹਾਰ ਕੇ ਸੋਫੇ ਤੇ ਆ ਡਿੱਗੀ। ਹੰਝੂਆਂ ਦਾ ਜਿਵੇਂ ਸਮੁੰਦਰ ਵਗ ਤੁਰਿਆ ਸੀ। ਇਹੋ ਜਿਹੀ ਡਰਾਉਣੀ ਰਾਤ ਉਹਨੇ ਪਹਿਲੀ ਵਾਰ ਦੇਖੀ ਸੀ। ਉਹਦਾ ਦਿਲ ਕਰੇ ਭੱਜ ਕੇ ਮਾਂ ਦੀ ਗੋਦੀ ਵਿੱਚ ਲੁਕ ਜਾਵਾਂ, ਬਾਪੂ ਦੇ ਗਲ ਲੱਗ ਕੇ ਰੋਵਾਂ, ਪਰ ਇੰਨੀ ਦੂਰ ਬੇਗਾਨੇ ਸ਼ਹਿਰ ਵਿੱਚ ਉਹਦਾ ਕੋਈ ਆਪਣਾ ਨਹੀਂ ਸੀ ਜਿਸ ਨਾਲ ਉਹ ਦੁੱਖ ਫਰੋਲ ਸਕਦੀ। ਦੂਸਰੇ ਦਿਨ ਸਵੇਰੇ ਛੇ ਵਜੇ ਜਾਗ ਖੁੱਲੀ। ਗੁਰਵਤ ਆਪਣੀ ਚਾਹ ਬਣਾ ਰਿਹਾ ਸੀ। ਉਹਦੇ ਕੁਝ ਪੁੱਛਣ ਤੋਂ ਪਹਿਲਾਂ ਹੀ ਉਹ ਬੋਲ ਪਿਆ, ਤੂੰ ਕੀ ਸਮਝਦੀ ਆਂ ਕਿ ਮੈਂ ਤੈਨੂੰ ਪਸੰਦ ਕਰਦਾ ਹਾਂ? ਕਦੇ ਵੀ ਨਹੀਂ। ਚੰਗਾ ਰਹੇਗਾ ਕਿ ਤੂੰ ਮੇਰੀ ਜ਼ਿੰਦਗੀ ਚੋਂ ਨਿਕਲ ਜਾਵੇਂ। ਮੈਂ ਆਪਣੇ ਮਾਪਿਆਂ ਦੀ ਜਿੱਦ ਕਰਕੇ ਤੇਰੇ ਨਾਲ ਵਿਆਹ ਕਰਵਾਇਆ ਹੈ। ਮੈਨੂੰ ਤਲਾਕ ਚਾਹੀਦਾ ਹੈ। ਮੈਂ ਤੇਰੇ ਨਾਲ ਇੱਕ ਛੱਤ ਥੱਲੇ ਨਹੀਂ ਰਹਿ ਸਕਦਾ।
ਇੰਨਾ ਕੁਝ ਸੁਣ ਕੇ ਸੰਜਮ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਡਿੱਗਦੀ ਡਿੱਗਦੀ ਬਚੀ। ਪਰ ਇਹ ਕਿਵੇਂ ਹੋ ਸਕਦਾ ਹੈ? ਮੇਰੇ ਮਾਂ-ਬਾਪ ਨੇ ਹੈਸੀਅਤ ਤੋਂ ਵੱਧ ਪੈਸਾ ਲਗਾ ਕੇ ਮੈਨੂੰ ਤੁਹਾਡੇ ਨਾਲ ਵਿਆਹਿਆ ਹੈ। ਉਹਨਾਂ ਤੇ ਕੀ ਬੀਤੂਗੀ ਜਦੋਂ ਉਹਨਾਂ ਨੂੰ ਇਹ ਸਭ ਪਤਾ ਚੱਲੇਗਾ? ਮੇਰਾ ਕਸੂਰ ਤਾਂ ਦੱਸੋ। ਮੈਂ ਕਿਸੇ ਦਾ ਠੇਕਾ ਨਹੀਂ ਲਿਆ, ਨਾ ਹੀ ਮੈਂ ਤੇਰੇ ਨਾਲ ਬਹੁਤੀ ਬਹਿਸ ਕਰਨੀ ਆ। ਮੈਨੂੰ ਤਲਾਕ ਚਾਹੀਦਾ ਆ, ਜਿੰਨੀ ਛੇਤੀ ਹੋ ਸਕੇ ਚੰਗਾ ਆ। ਮੈਂ ਬਹੁਤੀ ਦੇਰ ਤੇਰੇ ਨਾਲ ਨਹੀਂ ਰਹਿ ਸਕਦਾ। ਮੈਨੂੰ ਆਜ਼ਾਦੀ ਚਾਹੀਦੀ ਹੈ ਇਸ ਰਿਸ਼ਤੇ ਤੋਂ। ਹੋਰ ਵੀ ਕਿੰਨਾ ਕੁਝ ਬੋਲਿਆ ਉਹ, ਪਰ ਉਹ ਸੁੰਨ ਹੋ ਗਈ ਸੀ ਇਹ ਸਭ ਕੁਝ ਸੁਣ ਕੇ, ਜਿਸ ਦੀ ਉਹਨੂੰ ਕੋਈ ਉਮੀਦ ਨਹੀਂ ਸੀ। ਉਹ ਅਜੇ ਵੀ ਇਸ ਰਿਸ਼ਤੇ ਵਿੱਚ ਗੁੰਜਾਇਸ਼ ਦੇਖ ਰਹੀ ਸੀ। ਬੇਸ਼ੱਕ ਅੰਦਰੋਂ ਉਹਦੇ ਬਹੁਤ ਸਾਰੇ ਜਜ਼ਬਾਤ ਚਕਨਾਚੂਰ ਹੋ ਗਏ, ਪਰ ਉਹਨੇ ਹਿੰਮਤ ਕਰਕੇ ਖੁਦ ਨੂੰ ਸੰਭਾਲ ਲਿਆ। ਗੁਰਵਤ ਦੇ ਘਰ ਹੁੰਦਿਆਂ ਹੀ ਇੱਕ ਬਜ਼ੁਰਗ ਜਿਹੀ ਗਰੀਬ ਔਰਤ ਘਰ ਆਈ। ਆਉਂਦੇ ਹੀ ਝਾੜੂ ਪੋਚਾ ਚੁੱਕਿਆ ਤੇ ਸਫਾਈ ਕਰਨ ਲੱਗੀ। ਸੰਜਮ ਵੱਲ ਉਹਨੇ ਹੈਰਾਨੀ ਜਿਹੀ ਨਾਲ ਤੱਕਿਆ। ਗੁਰਵਤ ਵੱਲ ਸਵਾਲੀਆ ਨਜ਼ਰਾਂ ਦੌੜਾਈਆਂ। ਉਹਨੇ ਹੌਲੇ ਜਿਹੇ ਕਿਹਾ, ਰਿਸ਼ਤੇਦਾਰ ਆ ਕੋਈ। ਉਸ ਦਾ ਇਹ ਬਾਕ ਤੀਰ ਤੋਂ ਘੱਟ ਨਹੀਂ ਸੀ। ਗੁਰਵਤ ਬਿਨਾਂ ਕੁਝ ਖਾਏ ਡਿਊਟੀ ਤੇ ਚਲਾ ਗਿਆ। ਉਹਨੂੰ ਅਜੀਬ ਲੱਗਿਆ। ਉਹਨੂੰ ਸਮਝ ਨਹੀਂ ਆ ਰਹੀ ਸੀ ਕਿ ਉਹਦੇ ਦਿਲ ਵਿੱਚ ਆਪਣੇ ਲਈ ਕਿਵੇਂ ਜਗ੍ਹਾ ਬਣਾਵੇ। ਉਹ ਹਾਰਨਾ ਨਹੀਂ ਚਾਹੁੰਦੀ ਸੀ। ਸ਼ਾਮ ਨੂੰ ਉਹਨੇ ਗੁਰਵਤ ਲਈ ਬੜੇ ਚਾਅ ਨਾਲ ਖਾਣਾ ਬਣਾਇਆ। ਉਹਦੇ ਸਾਰੇ ਕੱਪੜੇ ਪ੍ਰੈਸ ਕਰਕੇ ਰੱਖ ਦਿੱਤੇ। ਇੱਧਰ-ਉੱਧਰ ਖਿਲਰੇ ਉਹਦੇ ਕਾਗਜ਼ ਪੱਤਰ ਸੰਭਾਲ ਦਿੱਤੇ। ਉਹਦੇ ਲਈ ਫਰੂਟ ਚਾਟ ਕੱਟ ਕੇ ਫਰਿੱਜ ਵਿੱਚ ਰੱਖ ਦਿੱਤੀ। ਬਸ ਗੁਰਵਤ ਦੀ ਉਡੀਕ ਸੀ। ਅੱਜ ਉਹ ਨੌਂ ਵਜੇ ਤੱਕ ਆ ਗਿਆ। ਆਉਂਦੇ ਹੀ ਦਾਰੂ ਦੀ ਬੋਤਲ ਲੈ ਕੇ ਬਹਿ ਗਿਆ। ਖਾਣਾ ਉਹ ਆਪਣੇ ਲਈ ਬਾਹਰੋਂ ਹੀ ਨਾਲ ਲੈ ਕੇ ਆਇਆ ਸੀ। ਉਹਨੇ ਸੰਜਮ ਨੂੰ ਨਾ ਕੁਝ ਕਿਹਾ, ਨਾ ਕੁਝ ਪੁੱਛਿਆ। ਪੀ ਖਾ ਕੇ ਕਮਰੇ ਵਿੱਚ ਸੌਂ ਗਿਆ। ਅੰਦਰੋਂ ਕੁੰਡੀ ਲਗਾ ਲਈ। ਉਹ ਟੁੱਟਦੀ ਜਾ ਰਹੀ ਸੀ। ਸਬਰ ਵੀ ਜਵਾਬ ਦੇ ਰਿਹਾ ਸੀ। ਹੰਝੂਆਂ ਦਾ ਘਰਾਲ ਚੱਲ ਰਿਹਾ ਸੀ। ਸਾਰੀ ਰਾਤ ਰੋਂਦੇ ਗੁਜ਼ਾਰੀ। ਦਸ ਦਿਨ ਇੰਜ ਹੀ ਬੀਤ ਗਏ। ਉਹਦੇ ਘਰ ਵਾਲਾ ਰਾਤ ਨੂੰ ਦੇਰ ਨਾਲ ਘਰ ਆਉਂਦਾ ਤੇ ਸਵੇਰੇ ਜਲਦੀ ਚਲਾ ਜਾਂਦਾ। ਹੁਣ ਤਾਂ ਘਰੇ ਖਾਣ ਪੀਣ ਦਾ ਸਮਾਨ ਮੁੱਕਣ ਲੱਗਾ। ਉਹਨੇ ਗੁਰਵਤ ਨੂੰ ਕਿਹਾ ਤਾਂ ਉਹਨੇ ਸਾਫ਼ ਜਵਾਬ ਦੇ ਦਿੱਤਾ ਕਿ ਮੈਂ ਨਹੀਂ ਲਿਆ ਸਕਦਾ, ਤੂੰ ਇੱਥੋਂ ਚਲੀ ਜਾ, ਮੈਂ ਤੇਰਾ ਬੋਝ ਨਹੀਂ ਉਠਾ ਸਕਦਾ। ਇੰਨੇ ਦਿਨਾਂ ਵਿੱਚ ਉਹਨੇ ਇੱਕ ਵਾਰ ਵੀ ਘਰ ਦਾ ਖਾਣਾ ਨਹੀਂ ਖਾਇਆ ਜੋ ਉਹਦੇ ਲਈ ਬੜੇ ਪਿਆਰ ਨਾਲ ਬਣਾਉਂਦੀ ਸੀ। ਉਹ ਪੂਰਾ ਦਿਨ ਸੋਚ-ਸੋਚ ਕੇ ਲੰਘਾ ਦਿੰਦੀ ਕਿ ਆਖਿਰ ਕਦੋਂ ਮੇਰੀ ਕਦਰ ਹੋਏਗੀ। ਅੱਜ ਵੀ ਉਹ ਕੁਝ ਚੰਗੇ ਦੀ ਉਮੀਦ ਵਿੱਚ ਗੁਰਬਤ ਦੀ ਉਡੀਕ ਕਰ ਰਹੀ ਸੀ ਕਿ ਅੱਜ ਉਹ ਉਸ ਦੀਆਂ ਮਿੰਨਤਾਂ ਕਰੇਗੀ ਕਿ ਉਹਨੂੰ ਇੱਕ ਮੌਕਾ ਦੇਵੇ। ਉਹ ਕਦੇ ਉਹਨੂੰ ਕਿਸੇ ਵੀ ਗੱਲ ਲਈ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗੀ। ਰਾਤ ਦੇ ਬਾਰਾਂ ਕੁ ਵਜੇ ਉਹ ਦਾਰੂ ਨਾਲ ਧੂਤ ਹੋ ਕੇ ਆਇਆ। ਆਉਂਦੇ ਹੀ ਉਹਨੇ ਸੰਜਮ ਦੀ ਖਿੱਚ-ਧੂਹ ਕਰਨੀ ਸ਼ੁਰੂ ਕਰ ਦਿੱਤੀ। ਬੜਬੜਾ ਰਿਹਾ ਸੀ, ਆਜਾ, ਤੈਨੂੰ ਅੱਜ ਸਵਾਦ ਚਖਾਉਂਦਾ ਵਿਆਹ ਦਾ, ਤੂੰ ਵੀ ਸਾਰੀ ਉਮਰ ਯਾਦ ਰੱਖੇਂਗੀ ਅੱਜ ਦੀ ਰਾਤ। ਉਹਨੇ ਨਸ਼ੇ ਵਿੱਚ ਗੁੜਚ ਹੋਏ ਨੇ ਉਹਦੇ ਸਾਰੇ ਕੱਪੜੇ ਫਾੜ ਦਿੱਤੇ। ਉਹਨੂੰ ਸੋਫੇ ਤੇ ਸੁੱਟ ਲਿਆ। ਨਸ਼ੇ ਕਰਕੇ ਉਹਦੇ ਵਿੱਚ ਝੋਟੇ ਵਰਗਾ ਜ਼ੋਰ ਆ ਗਿਆ ਸੀ।
ਉਹ ਉਹਦੇ ਅੱਗੇ ਹੱਥ ਜੋੜ-ਜੋੜ ਕੇ ਉਹਤੋਂ ਤਰਸ ਦੀ ਉਮੀਦ ਕਰ ਰਹੀ ਸੀ, ਰੋ ਰੋ ਕੇ ਵਾਸਤੇ ਪਾ ਰਹੀ ਸੀ, ਪਰ ਉਹ ਕਿਸੇ ਜਿੰਨ ਦੀ ਤਰ੍ਹਾਂ ਉਹਨੂੰ ਮਸਲ ਦੇਣਾ ਚਾਹੁੰਦਾ ਸੀ। ਉਸਨੇ ਰਾਤ ਦੇ ਤਿੰਨ ਵਜੇ ਤੱਕ ਉਹਦੇ ਨਾਲ ਗੈਰ ਕੁਦਰਤੀ ਵਿਵਹਾਰ ਕੀਤਾ। ਸੰਜਮ ਲਈ ਇਹ ਸਭ ਸਹਿਣ ਕਰਨਾ ਬਹੁਤ ਔਖਾ ਸੀ। ਉਹ ਆਪਣੀ ਵਹਿਸ਼ਤ ਖਤਮ ਕਰ ਸੋ ਗਿਆ, ਪਰ ਉਹ ਸਾਰੀ ਰਾਤ ਦਰਦ ਨਾਲ ਕੁਰਲਾਉਂਦੀ ਰਹੀ, ਮਾਂ ਨੂੰ ਯਾਦ ਕਰਦੀ ਰਹੀ। ਸਵੇਰ ਤੱਕ ਉਸਦੇ ਪਿਸ਼ਾਬ ਨਾਲ ਖੂਨ ਦੀਆਂ ਤਤੀਰੀਆਂ ਵਗ ਰਹੀਆਂ ਸੀ। ਉਸ ਤੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਸ਼ਾਮ ਤੱਕ ਉਹ ਬੇਸੁਰਤ ਦਰਦ ਨਾਲ ਤੜਫਦੀ ਰਹੀ। ਅੱਜ ਉਸਦੇ ਘਰ ਵਾਲੇ ਨੂੰ ਛੁੱਟੀ ਸੀ। ਪਤਾ ਨਹੀਂ ਕਿਵੇਂ ਉਹਨੂੰ ਇਨਸਾਨੀਅਤ ਦੇ ਨਾਤੇ ਉੱਤੇ ਤਰਸ ਆਇਆ, ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਦੱਸਿਆ ਅੰਦਰ ਜ਼ਖਮ ਹੋ ਗਏ ਸਨ। ਇੱਕ ਦਿਨ ਹਸਪਤਾਲ ਦਾਖਲ ਰਹੀ। ਬੇਸੁਰਤ ਜਿਹੀ ਵੀ ਉਹ ਉਸਦੇ ਦਿੱਤੇ ਜ਼ਖਮਾਂ ਨੂੰ ਆਪਣੀ ਮਾੜੀ ਕਿਸਮਤ ਮੰਨ ਰਹੀ ਸੀ। ਦੂਜੇ ਦਿਨ ਹਸਪਤਾਲ ਤੋਂ ਛੁੱਟੀ ਮਿਲ ਗਈ। ਘਰ ਆ ਕੇ ਸਭ ਠੀਕ ਠਾਕ ਰਿਹਾ। ਸ਼ਾਮ ਤੱਕ ਉਹ ਤੁਰਨ ਫਿਰਨ ਜੋਗੀ ਹੋ ਗਈ ਸੀ। ਅਗਲੇ ਦਿਨ ਸਵੇਰੇ ਉੱਠੀ ਤਾਂ ਗੁਰਵਤ ਕਿਸੇ ਕੁੜੀ ਨਾਲ ਖੜਾ ਸੀ। ਕੁੜੀ ਦੇ ਚਿਹਰੇ ਤੇ ਵਿਸ਼ਵਾਸ ਭਰੇ ਹਾਵ ਭਾਵ ਸੀ। ਉਹ ਗੁਰਵਤ ਦੇ ਹੱਥ 'ਚ ਹੱਥ ਪਾ ਕੇ ਖੜੀ ਸੀ। ਉਹਦੇ ਲਈ ਇਹ ਸਭ ਬਰਦਾਸ਼ਤ ਕਰਨਾ ਬਹੁਤ ਔਖਾ ਸੀ। ਉਹਨੂੰ ਸਮਝਣ ਵਿੱਚ ਬਹੁਤ ਦੇਰ ਨਾਲ ਲੱਗੀ ਜੋ ਗੁਰਵਤ ਉਸ ਉੱਤੇ ਲਗਾਤਾਰ ਜ਼ੁਲਮ ਢਾ ਰਿਹਾ ਸੀ, ਉਸ ਦੇ ਪਿੱਛੇ ਕਾਰਨ ਕੀ ਸੀ। ਉਹ ਸਰੀਰ ਤੋਂ ਲੈ ਕੇ ਰੂਹ ਤੱਕ ਕੰਬ ਰਹੀ ਸੀ। ਗੁਰਵਤ ਕਹਿਣ ਲੱਗਾ, ਇਹਨੂੰ ਮਿਲ, ਇਹ ਹੈ ਮੇਰੀ ਜਾਨ, ਜਿਸ ਲਈ ਮੈਂ ਤੇਰੀ ਜਾਨ ਤੱਕ ਲੈ ਸਕਦਾ। ਤੂੰ ਛੇਤੀ ਤਲਾਕ ਦੇ, ਇਹਨਾਂ ਕਾਗਜ਼ਾਂ ਤੇ ਦਸਤਖਤ ਕਰ ਤੇ ਮੇਰਾ ਖਹਿੜਾ ਛੱਡ। ਉਸਨੇ ਤਲਾਕ ਦੇ ਕਾਗਜ਼ ਸੋਫੇ ਤੇ ਚਲਾ ਕੇ ਮਾਰੇ। ਬੇਸ਼ਰਮੀ ਦੀ ਹੱਦ ਉਦੋਂ ਪਾਰ ਹੋ ਗਈ ਜਦੋਂ ਉਸਦੇ ਸਾਹਮਣੇ ਹੀ ਉਸ ਕੁੜੀ ਨੂੰ ਨਾਲ ਵਾਲੇ ਕਮਰੇ 'ਚ ਲੈ ਕੇ ਵੜ ਗਿਆ। ਉਹ ਹਰ ਢੰਗ ਤਰੀਕੇ ਨਾਲ ਉਸ ਨੂੰ ਸਰੀਰਕ ਤੇ ਮਾਨਸਿਕ ਤੌਰ ਤੇ ਕਮਜ਼ੋਰ ਕਰਨਾ ਚਾਹੁੰਦਾ ਸੀ। ਉਹ ਆਪਣੀ ਹੀ ਅਕਲ ਹੱਥੋਂ ਅੰਨ੍ਹਾ ਹੋ ਪਤੀ ਪਤਨੀ ਦੇ ਰਿਸ਼ਤੇ ਦੀ ਪਵਿੱਤਰ ਮਰਿਆਦਾ ਨੂੰ ਭੁੱਲ ਗਿਆ ਸੀ। ਉਹ ਵੀ ਕਿੰਨੀ ਭੋਲੀ ਸੀ ਜੋ ਕਿਸੇ ਹੋਰ ਦੇ ਦਿਖਾਏ ਸੁਪਨਿਆਂ ਪਿੱਛੇ ਭੱਜ ਰਹੀ ਸੀ, ਜਿਵੇਂ ਕੋਈ ਛੋਟਾ ਬੱਚਾ ਕਿਸੇ ਅਣਜਾਣ ਦੇ ਹੱਥੀਂ ਲੋਲੀਪੌਪ ਦੇਖ ਕੇ ਉਹਦੇ ਪਿੱਛੇ ਭੱਜਦਾ ਹੈ। ਉਹਨੂੰ ਅੱਜ ਵਰ੍ਹਿਆਂ ਬਾਅਦ ਯਾਦ ਆਇਆ ਕਿ ਉਹ ਐਮ ਏ, ਬੀ ਐਡ ਤੇ ਐਮ ਫਿਲ ਤੇ ਹੋਰ ਕਿੰਨੀਆਂ ਹੀ ਡਿਗਰੀਆਂ ਪੜ੍ਹੀ ਕੁੜੀ ਆ। ਉਹਦੇ ਮਾਂ-ਬਾਪ ਨੇ ਕਿੰਨੇ ਪੈਸੇ ਖਰਚ ਕੇ ਉਹਨੂੰ ਕਿਸੇ ਨੌਕਰੀ ਸਿਰੇ ਕੀਤਾ ਸੀ। ਉਹਨੂੰ ਪਹਿਲੀ ਵਾਰ ਆਪਣੀ ਅਹਿਮੀਅਤ ਦਾ ਅਹਿਸਾਸ ਹੋਇਆ। ਉਹਨੂੰ ਲੱਗਿਆ ਕਿ ਉਸ ਦਾ ਵੀ ਆਪਣਾ ਇੱਕ ਅੰਬਰ ਆ, ਜਿਸ ਵਿੱਚ ਉਹ ਬਿਨਾਂ ਕਿਸੇ ਦੀ ਮਰਜ਼ੀ ਦੇ ਆਜ਼ਾਦ ਉੱਡ ਸਕਦੀ ਆ। ਕਿੰਨੇ ਹੀ ਡਿੱਗਦੇ ਢਹਿੰਦੇ ਵਿਚਾਰਾਂ ਨਾਲ ਉਹ ਉੱਠੀ। ਉਹਨੇ ਲੈਂਡਲਾਈਨ ਫੋਨ ਤੇ ਇੱਕ ਨੰਬਰ ਲਗਾਇਆ। ਪੰਦਰਾਂ ਮਿੰਟਾਂ ਬਾਅਦ ਪੁਲਿਸ ਆ ਗਈ। ਉਸਨੇ ਆਪਣੇ ਉੱਤੇ ਹੋਏ ਤਸ਼ੱਦਦ ਦਿਖਾਇਆ। ਪੁਲਿਸ ਨੇ ਗੁਰਵਤ ਤੇ ਉਸ ਕੁੜੀ ਨੂੰ ਰੰਗੇ ਹੱਥੀਂ ਫੜਿਆ। ਉਸਨੇ ਪਹਿਲੀ ਵਾਰ ਗੁਰਵਤ ਦੇ ਚਟਾਕ ਕਰਕੇ ਇੱਕ ਥੱਪੜ ਜੜਿਆ। ਗੁਰਵਤ ਨੀਵੇਂ ਪਾ ਖੜਾ ਸੀ। ਅੱਜ ਉਹਦਾ ਇੱਕ ਥੱਪੜ ਸਮਾਜ ਦੇ ਬਣਾਏ ਦਿਆਕਨੂਸੀ ਵਿਚਾਰਾਂ ਤੇ ਭਾਰੀ ਪੈ ਗਿਆ ਸੀ, ਜਿਸ ਵਿੱਚ ਔਰਤ ਨੂੰ ਜ਼ਬਰਦਸਤੀ ਦੇ ਰਿਸ਼ਤੇ ਵਿੱਚ ਬੰਨ੍ਹਣ ਨੂੰ ਮਜਬੂਰ ਕਰਦੇ ਨੇ। ਉਸਨੇ ਆਪਣਾ ਪਰਸ ਤੇ ਬੈਗ ਚੁੱਕਿਆ ਤੇ ਇੱਕ ਬੋਝ ਉਤਾਰ ਕੇ ਚੱਲ ਪਈ। ਲੋਕ ਕੀ ਕਹਿਣਗੇ? ਮਾਂ-ਬਾਪ ਕਿਵੇਂ ਸਹਿਣਗੇ? ਸਹੁਰਿਆਂ ਦਾ ਸਾਹਮਣਾ ਕਿਵੇਂ ਕਰਾਂਗੀ? ਅੱਜ ਉਹ ਇਹਨਾਂ ਵਿਚਾਰਾਂ ਤੋਂ ਆਜ਼ਾਦ ਸੀ ਆਪਣੇ ਅੰਬਰ ਤੇ ਉੱਡਣ ਲਈ।
ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਨੂੰ ਸੁਣਨ ਦੇ ਲਈ। ਕਮੈਂਟ ਕਰਕੇ ਜਰੂਰ ਦੱਸਿਓ ਜੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ।